ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸਾਰੀ ਅਮਲ ਵਿੱਚ ਲਿਆਵਾਂਗੇ ਤੇ ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਏ।
ਕੀ ਕਰੀ ਜਾਂਦਾ ਯਾਰ ਤੂੰ ਸਾਲਿਆ?
ਮੈਡਮ, ਕਿੰਨੇ ਫਾਇਰ ਹੋਏ ਆ ਜੀ?
ਕਿੰਨੇ ਫਾਇਰ ਹੋਏ ਮੈਮ?
ਹਾਲੇ ਉਹ ਸਾਰਾ ਕੁਝ is a part of investigation. ਸਾਨੂੰ ਕਾਰਟ੍ਰਿਜਸ ਕੁਝ ਮਿਲੇ ਆ, ਬਾਕੀ ਵੀ ਅਸੀਂ ਸਾਰਾ ਸੀਨ ਆਫ ਕ੍ਰਾਈਮ ਦੇਖ ਰਹੇ ਹਾਂ। ਹੋਰ ਜਿੰਨੇ ਵੀ ਸਾਨੂੰ ਫਾਈਨਲੀ ਅਸੀਂ ਕਰ ਲਈਏ ਕਿ ਜਿੰਨੇ ਟੋਟਲ ਬਰਾਮਦ ਹੋ ਜਾਣ, ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਮੈਮ, ਕਿੰਨੇ ਲੋਕ ਆਏ ਸੀ ਜਿਹੜੇ ਗੋਲੀਆਂ ਚਲਾ ਕੇ, ਸਾਹਮਣੇ ਆਇਆ ਕੁਛ?
ਤਿੰਨ ਜਣੇ ਸੀ, ਤਿੰਨ ਜਣੇ।
ਤੇ ਕਾਹਤੇ ਆਏ ਸੀ ਜੀ?
ਸਕੂਟੀ ਤੇ ਆਏ ਸੀ, ਯੈਸ।
ਮੈਮ, ਦੁਕਾਨਦਾਰ ਨੇ ਦੱਸਿਆ ਕੋਈ ਥ੍ਰੈਟ ਕਾਲ ਵਗੈਰਾ ਕੋਈ ਇੱਦਾਂ ਦਾ ਨਹੀਂ ਕੁਛ ਹੈਗਾ?
ਨਹੀਂ, ਕੋਈ ਥ੍ਰੈਟ ਕਾਲ ਇਸ ਤਰ੍ਹਾਂ ਦਾ ਕੋਈ ਗੱਲ ਸਾਹਮਣੇ ਨਹੀਂ ਆਈ।
ਕਿੰਨੇ ਕੁ ਵਜੇ ਦਾ ਹੈਪਨ ਹੈ ਮੈਮ ਸਾਰਾ?
6:45 ਦੇ ਕਰੀਬ।
6:45 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਆ ਸੁਧੀਰ ਸਵੀਟ ਸ਼ਾਪ ਹੁਸ਼ਿਆਰਪੁਰ ਰੋਡ ਤੇ ਜਿਹੜਾ ਹੈਗਾ ਸਥਿਤ ਹੈ, ਉੱਥੇ ਜਿਹੜੀ ਆ ਅਨਨੋਨ ਲੋਕਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਹੈ।
ਭਾਜੀ ਲਾਡੀ ਉਧਰ ਕਰ ਲਾ।
ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ ਤੇ ਮੌਕੇ ਤੇ ਆ ਕੇ ਸਾਰੀ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਉਹ ਚੱਲੀ ਹੈ ਤੇ ਅੱਗੇ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ।
ਹੁਸ਼ਿਆਰਪੁਰ ਰੋਡ 'ਤੇ ਸੁਧੀਰ ਮਠਿਆਈਆਂ ਦੀ ਦੁਕਾਨ 'ਤੇ
ਲਾਡੀ ਵਾ।
ਉਹ ਤੁਸੀਂ ਥੱਲੇ ਕਰ ਲਓ।
ਸਵੇਰ 6:45 ਵਜੇ ਕਾਫੀ ਕੋਈ ਵਿਅਕਤੀ ਆਏ, ਉਹਨਾਂ ਨੇ ਗੋਲੀਆਂ ਚਲਾਈਆਂ। ਬਹੁਤ ਮਾੜੀ ਸਥਿਤੀ ਹੈ ਇਹ, ਜਿਹੜੀ ਕਾਨੂੰਨ ਦੀ ਵਿਵਸਥਾ ਵਿਗੜ ਰਹੀ ਇਹਦਾ ਪ੍ਰਤੀਕ ਹੈ। ਕੋਈ ਕਿਸੇ ਦਾ ਡਰ ਨਹੀਂ ਹੈ। ਮੈਂ ਇਹੀ ਸਰਕਾਰ ਨੂੰ ਕਹਾਂਗਾ ਕਿ ਪੁਲਿਸ ਨੂੰ ਆਪਣੀ ਡਿਊਟੀ ਤਕੜੇ ਹੋ ਕੇ ਕਰਨਾ ਚਾਹੀਦੀ ਹੈ। ਜਿਹੜਾ ਡਰ ਪੁਲਿਸ ਦਾ ਉਹ ਚੱਕਿਆ ਗਿਆ।
ਅੰਕਲ, ਕਿੰਨੀਆਂ ਗੋਲੀਆਂ ਚੱਲੀਆਂ, ਸਾਨੂੰ ਦੱਸਿਆ ਉਹਨਾਂ ਨੇ ਕੁਛ?
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਜੋ ਦੱਸਦੇ ਇੱਥੇ 7-8, 8 ਗੋਲੀਆਂ ਕੋਈ ਚੱਲੀਆਂ।
ਕਿੰਨੇ ਲੋਕ ਆਏ ਸੀ, ਦੱਸਿਆ ਉਹਨਾਂ ਨੇ ਕੁਛ?
ਮੈਨੂੰ ਨੀ ਤਿੰਨ ਤਿੰਨ ਬੰਦੇ ਦੱਸਦੇ, ਕਹਿੰਦੇ ਆਏ ਐਕਟਿਵਾ 'ਤੇ ਗੋਲੀ ਚਲਾ ਕੇ।
ਅੱਛਾ ਜੀ।
ਇਹ ਪ੍ਰਤੀਕ ਹੈ, ਸਰਕਾਰ ਦਾ ਕੋਈ ਡਰ ਨਹੀਂ ਹੈ, ਪੁਲਿਸ ਦਾ ਕੋਈ ਡਰ ਨਹੀਂ।